ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਡਿਪੂ ਨੰਬਰ 1 ਵਿਖੇ, ਜਿੱਥੇ ਦੱਸ ਦਈਏ ਕਿ ਅੱਜ ਪੰਜਾਬ ਰੋਡਵੇਜ਼ ਮੁਲਾਜ਼ਮਾਂ ਦੇ ਵੱਲੋਂ ਜੋ ਕਿ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਧਰਨਾ ਦਰਅਸਲ ਕਿਲੋਮੀਟਰ ਬੱਸ ਸਕੀਮ ਨਹੀਂ ਜਾਂ ਪੈਂਡਿੰਗ ਪਈਆਂ ਸੈਲਰੀਜ਼ ਦੇ ਨਹੀਂ, ਸਗੋਂ ਇਸ ਲਈ ਦਿੱਤਾ ਜਾ ਰਿਹਾ ਹੈ ਕਿਉਂਕਿ ਦੱਸ ਦਈਏ ਕਿ ਬੀਤੇ ਦਿਨ ਯਾਨੀ ਮੰਗਲਵਾਰ ਨੂੰ ਕੁਰਾਲੀ ਦੇ ਵਿੱਚ ਦੱਸ ਦਈਏ ਕਿ ਇੱਕ ਪਨਬਸ ਮੁਲਾਜ਼ਮ ਦੀ ਜੋ ਕੀ ਹੈ ਹੱਤਿਆ ਕਰ ਦਿੱਤੀ ਜਾਂਦੀ ਹੈ। ਦਰਅਸਲ ਕੁਰਾਲੀ ਦੇ ਵਿੱਚ ਜੋ ਕੀ ਹੈ ਰੈੱਡ ਸਟੈਂਡ ਯਾਨੀ ਰੈੱਡ ਸਟਾਪ ਤੇ ਜੋ ਕੀ ਹੈ ਬੱਸ ਰੁਕਦੀ ਹੈ ਤੇ ਉੱਥੇ ਇੱਕ ਬਲੈਰੋ ਗੱਡੀ ਅੱਗੇ ਖੜੀ ਹੁੰਦੀ ਹੈ ਤੇ ਜਦੋਂ ਪਨਬਸ ਦੇ ਡਰਾਈਵਰ ਦੇ ਵੱਲੋਂ ਹਾਰਨ ਮਾਰਿਆ ਜਾਂਦਾ ਹੈ ਤੇ ਰੈੱਡ ਸਿਗਨਲ ਤੇ ਜੋ ਗੱਡੀ ਖੜੀ ਹੁੰਦੀ ਹੈ ਬਲੈਰੋ ਗੱਡੀ, ਉਸ ਤੋਂ ਇੱਕ ਡਰਾਈਵਰ ਉਤਰਦਾ ਹੈ ਤੇ ਉਸ ਦੇ ਵੱਲੋਂ ਜੋ ਕੀ ਹੈ ਗੁੱਸੇ ਵਿੱਚ ਆ ਕੇ ਜੋ ਕੀ ਹੈ ਬੱਸ ਡਰਾਈਵਰ ਦੇ ਉੱਤੇ ਸਰੀਏ ਨਾਲ ਹਮਲਾ ਕੀਤਾ ਜਾਂਦਾ ਹੈ। ਮੌਕੇ ਤੇ ਜੋ ਮੁਲਾਜ਼ਮ ਸੀ ਉਸ ਨੂੰ ਕੁਰਾਲੀ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ ਤੇ ਦੱਸਦੀ ਕਿ ਉੱਥੇ ਜੋ ਕੀ ਹੈ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਜਿਸ ਦੇ ਮੱਦੇਨਜ਼ਰ ਅੱਜ ਦੱਸਦੀ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਚੱਲ ਰਹੇ ਨੇ। ਤੇ ਦੱਸਦੀ ਕਿ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਲੰਧਰ ਪਨਬਸ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਧਰਨਾ ਦਿੱਤਾ ਜਾ ਰਿਹਾ ਤੇ ਉਹਨਾਂ ਨੇ ਕਿਹਾ ਹੈ ਕਿ ਹਾਲੇ ਤੱਕ ਸਰਕਾਰ ਦੇ ਵੱਲੋਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਹੈ। ਇਸ ਦੇ ਨਾਲ ਹੀ ਪਨਬਸ ਮੁਲਾਜ਼ਮਾਂ ਨੇ ਇਹ ਵੀ ਕਿਹਾ ਹੈ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਜੋ ਕਿ 1 ਕਰੋੜ ਦੀ ਸਹੂਲਤ ਦਿੱਤੀ ਜਾਵੇ ਤੇ ਜੋ ਉਹਦੀ ਘਰਵਾਲੀ ਹੈ ਉਸ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਜੇਕਰ ਇਸ ਦਾ ਕੋਈ ਪੱਕਾ ਇਲਾਜ ਨਹੀਂ ਨਿਕਲਦਾ ਹੈ ਤੇ ਉਹਨਾਂ ਦਾ ਜੋ ਧਰਨਾ ਹੈ ਉਹ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਇਹ ਸਰ ਸਾਡਾ ਪ੍ਰਦਰਸ਼ਨ ਕੱਲ ਸਾਡਾ ਇੱਕ ਪੰਜਾਬ ਰੋਡਵੇਜ ਪਨਬਸ ਦਾ ਡਰਾਈਵਰ ਜਲੰਧਰ ਤੋਂ ਚੰਡੀਗੜ੍ਹ ਗਿਆ ਸੀਗਾ। ਚੰਡੀਗੜ੍ਹ ਤੋਂ ਵਾਪਸੀ ਆਉਂਦਿਆਂ ਕੁਰਾਲੀ ਬੱਸ ਸਟੈਂਡ ਤੇ ਲਾਈਟਾਂ ਤੇ ਪੁੱਜਾ, ਉੱਥੇ ਕਿਸੇ ਬਲੈਰੋ ਗੱਡੀ ਵਾਲੇ ਨਾਲ ਮਾੜਾ ਜਿਹਾ ਤਕਰਾਰ ਹੋ ਗਿਆ ਉਹਨਾਂ ਦਾ ਹਾਰਨ ਮਾਰਨ ਤੋਂ। ਤਕਰਾਰ ਹੋਣ ਤੋਂ ਬਾਅਦ ਉਹਨਾਂ ਦਾ ਖੂਨੀ ਝੜਪ ਤੱਕ ਗੱਲ ਪਹੁੰਚ ਗਈ। ਤਕਰਾਰ ਹੁੰਦਿਆਂ ਹੁੰਦਿਆਂ ਪੁਲਿਸ ਦੀ ਕਸਟਡੀ ਵੀ ਕੋਲ ਸੀਗੀ, ਸਾਰੇ ਜਣੇ ਕੋਲ ਸੀ। ਕੋਲ ਖੜੇ ਖੜੇ ਉਹਨੇ ਆਪਣੀ ਗੱਡੀ ਦੇ ਵਿੱਚੋਂ ਇੱਕ ਰੋਡ ਲਿਆਂਦੀ, ਰੋਡ ਲਿਆ ਕੇ ਉਹਨੇ ਡਰਾਈਵਰ ਦੀ ਛਾਤੀ ਤੇ ਵਾਰ ਕੀਤਾ। ਵਾਰ ਕਰਨ ਤੋਂ ਬਾਅਦ ਡਰਾਈਵਰ ਸਾਡੇ ਦੀ ਮੌਕੇ ਤੇ ਡੈਥ ਹੋ ਗਈ, ਜਿਹਨੂੰ ਤੁਰੰਤ ਉਹਨਾਂ ਨੇ ਉਸੇ ਵੇਲੇ ਹਸਪੀਟਲ ਲੈ ਕੇ ਗਏ। ਪਰ ਜਿਹੜਾ ਵਿਅਕਤੀ ਜਿਹਨੇ ਵਾਰ ਕੀਤਾ ਉਹਨੂੰ ਪੁਲਿਸ ਨੇ ਤੁਰੰਤ ਪਕੜ ਲਿਆ, ਉੱਥੇ ਹੀ ਮੌਕੇ ਤੇ ਗ੍ਰਿਫਤਾਰ ਕਰ ਲਿਆ। ਪਰ ਹਸਪੀਟਲ ਜਾਂਦਿਆਂ ਸਾਡੇ ਡਰਾਈਵਰ ਦੀ ਮੌਕੇ ਤੇ ਡੈਥ ਹੋ ਗਈ। ਉਹਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਸਾਨੂੰ ਪਤਾ ਲੱਗਾ, ਅਸੀਂ ਵੀ ਗਏ ਉੱਥੇ। ਜਾਣ ਤੋਂ ਬਾਅਦ ਅਸੀਂ ਉਹਦਾ ਪੋਸਟਮਾਰਟਮ ਲਈ ਉਹਨੂੰ ਹਸਪੀਟਲ ਲੈ ਕੇ ਗਏ। ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਵੀ ਇਹਦਾ ਸਵੇਰੇ ਪੋਸਟਮਾਰਟਮ ਹੋਊਗਾ। ਅਸੀਂ ਉਹਦੀ FIR ਦਰਜ ਕਰਵਾਈ। FIR ਦਰਜ ਕਰਵਾਉਣ ਤੋਂ ਬਾਅਦ ਅੱਜ ਸਵੇਰ ਦੀ ਡਾਕਟਰਾਂ ਦੀ ਟੀਮ ਤਿਆਰ ਸੀਗੀ, ਪੋਸਟਮਾਰਟਮ ਹੋ ਰਿਹਾ ਉਹਦਾ। ਪੋਸਟਮਾਰਟਮ ਤੋਂ ਬਾਅਦ ਹੁਣ ਅਸੀਂ ਉਹਦੀ ਡੈੱਡ ਬੋਡੀ ਲੈ ਕੇ ਆ ਰਹੇ ਹਾਂ। ਪਰ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਕਿਉਂਕਿ ਸਾਡਾ ਕੱਚਾ ਡਰਾਈਵਰ ਸੀਗਾ ਇੱਕ, ਸਰਕਾਰ ਨੇ ਪਹਿਲਾਂ ਜਿਹੜੀਆਂ ਸਾਨੂੰ ਸਹੂਲਤਾਂ ਦੇ ਰਹੀ ਸੀ ਉਹ ਸਰਕਾਰ ਨੇ ਸਾਡੀਆਂ ਸਹੂਲਤਾਂ ਖੋਹ ਲਈਆਂ। ਸਾਡੇ ਤੇ ਇੱਕ ESI ਦੀ ਸਹੂਲਤ ਲਾਗੂ ਸੀਗੀ, ਅਸੀਂ ਆਪਣੇ ਪੈਸੇ ਕਟਾਉਂਦੇ ਸੀ ਸਰਕਾਰ ਨੂੰ, ਉੱਥੋਂ ਸਾਨੂੰ ਬੈਨੀਫਿਟ ਮਿਲਦਾ ਸੀ ਔਰ ਸਾਡੇ ਬਿੱਲ ਪਾਸ ਹੁੰਦੇ ਸੀ ਸਾਨੂੰ ਉੱਥੋਂ ESI ਤੋਂ। ਜੇ ਕਿਸੇ ਦੀ ਕੋਈ ਇੱਦਾਂ ਘਟਨਾ ਵਾਪਰ ਜਾਂਦੀ ਸੀ ਉਹਨੂੰ ਪੈਨਸ਼ਨ ਲੱਗਦੀ ਸੀ। ਪਰ ਉਹ ਅੱਜ ਵੀ ਸਰਕਾਰ ਨੇ ਸਾਡੀਆਂ ਸਹੂਲਤਾਂ ਸਾਰੀਆਂ ਖੋਹ ਲਈਆਂ। ਪਰ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ, ਜੇ ਅੱਜ ਸਰਕਾਰ ਦੇ ਡਰਾਈਵਰ ਉਹ ਹੀ ਨਹੀਂ ਸੁਰੱਖਿਅਤ, ਸਰਕਾਰ ਦਾ ਮੁਲਾਜ਼ਮ ਨਹੀਂ ਸੁਰੱਖਿਅਤ, ਆਮ ਪਬਲਿਕ ਕਿੱਦਾਂ ਸੁਰੱਖਿਅਤ ਹੋਏਗੀ?
ਇਸ ਕਰਕੇ ਜਿਸ ਦੇ ਰੋਸ ਵਜੋਂ ਸਰਕਾਰ ਤੋਂ ਅਸੀਂ ਵਾਰ-ਵਾਰ ਮੰਗ ਕਰਦੇ ਸੀ ਵੀ ਉਸ ਵਿਅਕਤੀ ਨੂੰ ਜੇ ਸਰਕਾਰ ਹੋਰ ਕੁਝ ਨਹੀਂ ਦੇ ਸਕਦੀ, ਉਹਨੂੰ ਘੱਟੋ ਘੱਟ 1 ਕਰੋੜ ਰੁਪਈਆ ਤੇ ਉਹਦੇ ਘਰ ਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਪਰ ਸਰਕਾਰ ਉਸ ਗੱਲ ਤੇ ਆ ਨਹੀਂ ਰਹੀ, ਜਿਸ ਦੇ ਰੋਸ ਵਜੋਂ ਅੱਜ ਸਾਨੂੰ ਮਜਬੂਰਨ ਡਿਪੂ ਬੰਦ ਕਰਨਾ ਪਿਆ। ਔਰ ਸਰਕਾਰ ਨੂੰ ਅਸੀਂ ਵਾਰ-ਵਾਰ ਮੰਗ ਕਰਦੇ ਹਾਂ, ਸਰਕਾਰ ਨਾਲ ਵਾਰ-ਵਾਰ ਮੀਟਿੰਗ ਵੀ ਹੋ ਰਹੀ ਆ, ਪਰ ਸਰਕਾਰ ਕੁਝ ਨਾ ਕੁਝ ਦੇਣ ਤੋਂ ਆਨਾਕਾਨੀ ਕਰ ਰਹੀ ਆ, ਜਿਸ ਦੇ ਰੋਸ ਵਜੋਂ ਅੱਜ ਅਸੀਂ ਸਰਕਾਰ ਨੂੰ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਵੇਰੇ 10 ਵਜੇ ਦਾ ਸਰਕਾਰ ਨੂੰ ਟਾਈਮ ਦਿੱਤਾ। ਜੇ ਤਾਂ ਸਰਕਾਰ ਨੇ 10 ਵਜੇ ਤੱਕ ਕੋਈ ਮਸਲਾ ਹੱਲ ਕਰਤਾ, ਜੇ ਨਹੀਂ ਕਰਦੀ ਤੇ 10 ਵਜੇ ਤੋਂ ਬਾਅਦ ਅਸੀਂ ਮੁਕੰਮਲ ਤੌਰ ਤੇ ਪੰਜਾਬ ਦੇ 27 ਦੇ 27 ਡਿਪੂ ਬੰਦ ਕਰਕੇ ਅਸੀਂ ਤਿੱਖਾ ਰੋਸ ਪ੍ਰਦਰਸ਼ਨ ਕਰਾਂਗੇ, ਬੱਸ ਸਟੈਂਡ ਬੰਦ ਕਰਾਂਗੇ ਔਰ ਰੋਡ ਜਾਮ ਕਰਾਂਗੇ।
ਜਲੰਧਰ 1 ਤੇ 2 ਦੋਨੋਂ ਬੰਦ ਨੇ?
ਹੁਣ ਤੱਕ ਕੋਈ ਸਰਕਾਰ ਵੱਲੋਂ ਕੋਈ ਆਸ਼ਵਾਸਨ ਮਿਲਿਆ ਜਾਂ ਕੋਈ ਗੱਲਬਾਤ, ਕੋਈ ਟੇਬਲ ਟਾਕ ਵਗੈਰਾ ਕੋਈ?
ਬਿਲਕੁਲ ਜੀ ਨਹੀਂ, ਅਜੇ ਫੋਨ ਦੇ ਰਾਹੀਂ ਰਾਬਤਾ ਕਾਇਮ ਹੋਇਆ, ਪਰ ਉਹ ਵੀ ਸਰਕਾਰ ਦਾ ਜਿੱਥੋਂ ਤੱਕ ਅਸੀਂ ਗੱਲਬਾਤ ਚਲਾਉਂਦੇ ਸੀ, ਪਰ ਉਹ ਸਰਕਾਰ ਉਸ ਰਾਬਤੇ ਦੇ ਵਿੱਚ ਆ ਨਹੀਂ ਰਹੀ, ਜਿਸ ਦੇ ਮਜਬੂਰਨ ਸਾਨੂੰ ਡਿਪੂ ਬੰਦ ਕਰਨਾ ਪਿਆ।
ਪਰਿਵਾਰ ਵੱਲੋਂ ਕੋਈ ਮੰਗ ਆਈ ਹੋਵੇ ਜਾਂ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਹੋਵੇ ਸਰਕਾਰ ਨਾਲ?
ਪਰਿਵਾਰ ਦੀ ਸਰਕਾਰ ਨਾਲ ਸ਼ਾਇਦ ਨਾ ਗੱਲ ਹੋਈ ਹੋਵੇ। ਅਸੀਂ ਜਥੇਬੰਦੀ ਵੱਲੋਂ ਆਪ ਮੰਗ ਕਰਦੇ ਹਾਂ, ਕਿਉਂਕਿ ਸਾਡਾ ਕੱਚਾ ਸਾਥੀ ਸੀ, ਕੱਚਾ ਮੁਲਾਜ਼ਮ ਸੀਗਾ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਸਰਕਾਰ ਸਾਨੂੰ ਮਾੜੀ ਮੋਟੀ ਸਹੂਲਤ ਦਿੰਦੀ ਸੀ, ਉਹ ਵੀ ਸਰਕਾਰ ਨੇ ਸਾਡੇ ਤੋਂ ਸਹੂਲਤ ਖੋਹ ਲਈ, ਜਿਸ ਦੇ ਰੋਸ ਵਜੋਂ ਅਸੀਂ ਆਪ ਅੱਜ ਪ੍ਰਦਰਸ਼ਨ ਕਰਕੇ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਪਰ ਜੋ ਇਸ ਕੱਲ ਹੋਇਆ ਵਾ, ਜੋ ਸਾਡੇ ਸਾਥੀ ਦਾ ਕਤਲ ਹੋਇਆ, ਬਹੁਤ ਮੰਦਭਾਗੀ ਗੱਲ ਆ। ਇਦਾਂ ਦਾ ਹੋਣਾ ਨਹੀਂ ਚਾਹੀਦਾ। ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਜਿਹੜੇ ਇਦਾਂ ਦੇ ਗਲਤ ਅਨਸਰ ਆ, ਜਿਹੜੇ ਦਿਨ ਪਦਰ ਦਿਨ ਕਤਲ ਹੋ ਰਹੇ ਆ, ਇਹਨਾਂ ਨੂੰ ਨੱਥ ਪਾਈ ਜਾਵੇ ਔਰ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਡਿਪੂ? ਦੋਨੋਂ ਡਿਪੂ ਬੰਦ ਨੇ ਜਲੰਧਰ 1 2?
ਬਿਲਕੁਲ ਜੀ, ਜਲੰਧਰ ਦੇ ਦੋਨੋਂ ਡਿਪੂ ਬੰਦ ਆ। ਸਵੇਰ ਤੋਂ ਅਸੀਂ 10 ਵਜੇ ਤੋਂ ਪੰਜਾਬ ਦੇ ਟੋਟਲ 27 ਦੇ 27 ਡਿਪੂ ਬੰਦ ਕਰਾਂਗੇ। ਡਿਪੂ ਬੰਦ ਕਰਕੇ ਉਸ ਤੋਂ ਬਾਅਦ ਅਸੀਂ ਜੋ ਸਾਡੀ ਅਗਲੀ ਰਣਨੀਤੀ ਹੋਏਗੀ, ਜੋ ਐਕਸ਼ਨ ਹੋਏਗਾ, ਉਹ ਸਵੇਰੇ ਅਸੀਂ 10 ਵਜੇ ਤੋਂ ਬਾਅਦ ਕਰਾਂਗੇ।
ਠੀਕ ਹੈ ਜੀ।
ਸਰਕਾਰ ਤੇ ਕਿਸੇ ਲੈਵਲ ਤੇ ਤੁਹਾਡੀ ਗੱਲ ਹੋਈ?
Dainik Savera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਜਲੰਧਰ ਦੇ ਡਿਪੂ ਨੰਬਰ 1 ਵਿਖੇ, ਜਿੱਥੇ ਦੱਸ ਦਈਏ ਕਿ ਅੱਜ ਪੰਜਾਬ ਰੋਡਵੇਜ਼ ਮੁਲਾਜ਼ਮਾਂ ਦੇ ਵੱਲੋਂ ਜੋ ਕਿ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਧਰਨਾ ਦਰਅਸਲ ਕਿਲੋਮੀਟਰ ਬੱਸ ਸਕੀਮ ਨਹੀਂ ਜਾਂ ਪੈਂਡਿੰਗ ਪਈਆਂ ਸੈਲਰੀਜ਼ ਦੇ ਨਹੀਂ, ਸਗੋਂ ਇਸ ਲਈ ਦਿੱਤਾ ਜਾ ਰਿਹਾ ਹੈ ਕਿਉਂਕਿ ਦੱਸਦੇ ਕਿ ਬੀਤੇ ਦਿਨ ਯਾਨੀ ਮੰਗਲਵਾਰ ਨੂੰ ਕੁਰਾਲੀ ਦੇ ਵਿੱਚ ਦੱਸ ਦਈਏ ਕਿ ਇੱਕ ਪਨਬਸ ਮੁਲਾਜ਼ਮ ਦੀ ਜੋ ਕੀ ਹੈ ਹੱਤਿਆ ਕਰ ਦਿੱਤੀ ਜਾਂਦੀ ਹੈ। ਦਰਅਸਲ ਕੁਰਾਲੀ ਦੇ ਵਿੱਚ ਜੋ ਕੀ ਹੈ ਰੈੱਡ ਸਟੈਂਡ ਯਾਨੀ ਰੈੱਡ ਸਟਾਪ ਤੇ ਜੋ ਕੀ ਹੈ ਬੱਸ ਰੁਕਦੀ ਹੈ ਤੇ ਉੱਥੇ ਇੱਕ ਬਲੈਰੋ ਗੱਡੀ ਅੱਗੇ ਖੜੀ ਹੁੰਦੀ ਹੈ ਤੇ ਜਦੋਂ ਪਨਬਸ ਦੇ ਡਰਾਈਵਰ ਦੇ ਵੱਲੋਂ ਹਾਰਨ ਮਾਰਿਆ ਜਾਂਦਾ ਹੈ ਤੇ ਰੈੱਡ ਸਿਗਨਲ ਤੇ ਜੋ ਗੱਡੀ ਖੜੀ ਹੁੰਦੀ ਹੈ ਬਲੈਰੋ ਗੱਡੀ, ਉਸ ਤੋਂ ਇੱਕ ਡਰਾਈਵਰ ਉਤਰਦਾ ਹੈ ਤੇ ਉਸ ਦੇ ਵੱਲੋਂ ਜੋ ਕੀ ਹੈ ਗੁੱਸੇ ਵਿੱਚ ਆ ਕੇ ਜੋ ਕੀ ਹੈ ਬੱਸ ਡਰਾਈਵਰ ਦੇ ਉੱਤੇ ਸਰੀਏ ਨਾਲ ਹਮਲਾ ਕੀਤਾ ਜਾਂਦਾ ਹੈ। ਮੌਕੇ ਤੇ ਜੋ ਮੁਲਾਜ਼ਮ ਸੀ ਉਸ ਨੂੰ ਕੁਰਾਲੀ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ ਤੇ ਦੱਸਦੀ ਕਿ ਉੱਥੇ ਜੋ ਕੀ ਹੈ ਉਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਜਿਸ ਦੇ ਮੱਦੇਨਜ਼ਰ ਅੱਜ ਦੱਸਦੀ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਪ੍ਰਦਰਸ਼ਨ ਚੱਲ ਰਹੇ ਨੇ। ਤੇ ਦੱਸਦੀ ਕਿ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਲੰਧਰ ਪਨਬਸ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਧਰਨਾ ਦਿੱਤਾ ਜਾ ਰਿਹਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਹਾਲੇ ਤੱਕ ਸਰਕਾਰ ਦੇ ਵੱਲੋਂ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਹੈ। ਇਸ ਦੇ ਨਾਲ ਹੀ ਪਨਬਸ ਮੁਲਾਜ਼ਮਾਂ ਨੇ ਇਹ ਵੀ ਕਿਹਾ ਹੈ ਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਜੋ ਕਿ 1 ਕਰੋੜ ਦੀ ਸਹੂਲਤ ਦਿੱਤੀ ਜਾਵੇ ਤੇ ਜੋ ਉਹਦੀ ਘਰਵਾਲੀ ਹੈ ਉਸ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਜੇਕਰ ਇਸ ਦਾ ਕੋਈ ਪੱਕਾ ਇਲਾਜ ਨਹੀਂ ਨਿਕਲਦਾ ਹੈ ਤੇ ਉਹਨਾਂ ਦਾ ਜੋ ਧਰਨਾ ਹੈ ਉਹ ਹੋਰ ਵੀ ਤਿੱਖਾ ਕੀਤਾ ਜਾਵੇਗਾ।
ਇਹ ਸਰ ਸਾਡਾ ਪ੍ਰਦਰਸ਼ਨ ਕੱਲ ਸਾਡਾ ਇੱਕ ਪੰਜਾਬ ਰੋਡਵੇਜ ਪਨਬੱਸ ਦਾ ਡਰਾਈਵਰ ਜਲੰਧਰ ਤੋਂ ਚੰਡੀਗੜ੍ਹ ਗਿਆ ਸੀਗਾ। ਚੰਡੀਗੜ੍ਹ ਤੋਂ ਵਾਪਸੀ ਆਉਂਦਿਆਂ ਕੁਰਾਲੀ ਬੱਸ ਸਟੈਂਡ ਤੇ ਲਾਈਟਾਂ ਤੇ ਪੁੱਜਾ, ਉੱਥੇ ਕਿਸੇ ਬਲੈਰੋ ਗੱਡੀ ਵਾਲੇ ਨਾਲ ਮਾੜਾ ਜਿਹਾ ਤਕਰਾਰ ਹੋ ਗਿਆ ਉਹਨਾਂ ਦਾ ਹਾਰਨ ਮਾਰਨ ਤੋਂ। ਤਕਰਾਰ ਹੋਣ ਤੋਂ ਬਾਅਦ ਉਹਨਾਂ ਦਾ ਖੂਨੀ ਝੜਪ ਤੱਕ ਗੱਲ ਪਹੁੰਚ ਗਈ। ਤਕਰਾਰ ਹੁੰਦਿਆਂ ਹੁੰਦਿਆਂ ਪੁਲਿਸ ਦੀ ਕਸਟਡੀ ਵੀ ਕੋਲ ਸੀਗੀ, ਸਾਰੇ ਜਣੇ ਕੋਲ ਸੀ। ਕੋਲ ਖੜੇ ਖੜੇ ਉਹਨੇ ਆਪਣੀ ਗੱਡੀ ਦੇ ਵਿੱਚੋਂ ਇੱਕ ਰੋਡ ਲਿਆਂਦੀ। ਰੋਡ ਲਿਆ ਕੇ ਉਹਨੇ ਡਰਾਈਵਰ ਦੀ ਛਾਤੀ ਤੇ ਵਾਰ ਕੀਤਾ। ਵਾਰ ਕਰਨ ਤੋਂ ਬਾਅਦ ਡਰਾਈਵਰ ਸਾਡੇ ਦੀ ਮੌਕੇ ਤੇ ਡੈਥ ਹੋ ਗਈ, ਜਿਹਨੂੰ ਤੁਰੰਤ ਉਹਨਾਂ ਨੇ ਉਸੇ ਵੇਲੇ ਹਸਪੀਟਲ ਲੈ ਕੇ ਗਏ। ਪਰ ਜਿਹੜਾ ਵਿਅਕਤੀ ਜਿਹਨੇ ਵਾਰ ਕੀਤਾ ਉਹਨੂੰ ਪੁਲਿਸ ਨੇ ਤੁਰੰਤ ਪਕੜ ਲਿਆ, ਉੱਥੇ ਹੀ ਮੌਕੇ ਤੇ ਗ੍ਰਿਫਤਾਰ ਕਰ ਲਿਆ। ਪਰ ਹਸਪੀਟਲ ਜਾਂਦਿਆਂ ਸਾਡੇ ਡਰਾਈਵਰ ਦੀ ਮੌਕੇ ਤੇ ਡੈਥ ਹੋ ਗਈ। ਉਹਨੂੰ ਡਾਕਟਰਾਂ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਸਾਨੂੰ ਪਤਾ ਲੱਗਾ, ਅਸੀਂ ਵੀ ਗਏ ਉੱਥੇ। ਜਾਣ ਤੋਂ ਬਾਅਦ ਅਸੀਂ ਉਹਦਾ ਪੋਸਟਮਾਰਟਮ ਲਈ ਉਹਨੂੰ ਹਸਪੀਟਲ ਲੈ ਕੇ ਗਏ। ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਵੀ ਇਹਦਾ ਸਵੇਰੇ ਪੋਸਟਮਾਰਟਮ ਹੋਊਗਾ। ਅਸੀਂ ਉਹਦੀ FRI ਦਰਜ ਕਰਵਾਈ। FRI ਦਰਜ ਕਰਵਾਉਣ ਤੋਂ ਬਾਅਦ ਅੱਜ ਸਵੇਰ ਦੀ ਡਾਕਟਰਾਂ ਦੀ ਟੀਮ ਤਿਆਰ ਸੀਗੀ, ਪੋਸਟਮਾਰਟਮ ਹੋ ਰਿਹਾ ਉਹਦਾ। ਪੋਸਟਮਾਰਟਮ ਤੋਂ ਬਾਅਦ ਹੁਣ ਅਸੀਂ ਉਹਦੀ ਡੈੱਡ ਬੋਡੀ ਲੈ ਕੇ ਆ ਰਹੇ ਹਾਂ। ਪਰ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ, ਕਿਉਂਕਿ ਸਾਡਾ ਕੱਚਾ ਡਰਾਈਵਰ ਸੀਗਾ ਇੱਕ। ਸਰਕਾਰ ਨੇ ਪਹਿਲਾਂ ਜਿਹੜੀਆਂ ਸਾਨੂੰ ਸਹੂਲਤਾਂ ਦੇ ਰਹੀ ਸੀ, ਉਹ ਸਰਕਾਰ ਨੇ ਸਾਡੀਆਂ ਸਹੂਲਤਾਂ ਖੋਹ ਲਈਆਂ। ਸਾਡੇ ਤੇ ਇੱਕ ESI ਦੀ ਸਹੂਲਤ ਲਾਗੂ ਸੀਗੀ, ਅਸੀਂ ਆਪਣੇ ਪੈਸੇ ਕਟਾਉਂਦੇ ਸੀ ਸਰਕਾਰ ਨੂੰ, ਉੱਥੋਂ ਸਾਨੂੰ ਬੈਨੀਫਿਟ ਮਿਲਦਾ ਸੀ ਔਰ ਸਾਡੇ ਬਿੱਲ ਪਾਸ ਹੁੰਦੇ ਸੀ ਸਾਨੂੰ ਉੱਥੋਂ ESI ਤੋਂ। ਜੇ ਕਿਸੇ ਦੀ ਕੋਈ ਇੱਦਾਂ ਘਟਨਾ ਵਾਪਰ ਜਾਂਦੀ ਸੀ, ਉਹਨੂੰ ਪੈਨਸ਼ਨ ਲੱਗਦੀ ਸੀ। ਪਰ ਉਹ ਅੱਜ ਵੀ ਸਰਕਾਰ ਨੇ ਸਾਡੀਆਂ ਸਹੂਲਤਾਂ ਸਾਰੀਆਂ ਖੋਹ ਲਈਆਂ। ਪਰ ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ, ਜੇ ਅੱਜ ਸਰਕਾਰ ਦੇ ਡਰਾਈਵਰ ਉਹ ਹੀ ਨਹੀਂ ਸੁਰੱਖਿਅਤ, ਸਰਕਾਰ ਦਾ ਮੁਲਾਜ਼ਮ ਨਹੀਂ ਸੁਰੱਖਿਅਤ, ਆਮ ਪਬਲਿਕ ਕਿੱਦਾਂ ਸੁਰੱਖਿਅਤ ਹੋਏਗੀ? ਇਸ ਕਰਕੇ ਜਿਸ ਦੇ ਰੋਸ ਵਜੋਂ ਸਰਕਾਰ ਤੋਂ ਅਸੀਂ ਵਾਰ-ਵਾਰ ਮੰਗ ਕਰਦੇ ਸੀ ਵੀ ਉਸ ਵਿਅਕਤੀ ਨੂੰ ਜੇ ਸਰਕਾਰ ਹੋਰ ਕੁਝ ਨਹੀਂ ਦੇ ਸਕਦੀ, ਉਹਨੂੰ ਘੱਟੋ ਘੱਟ 1 ਕਰੋੜ ਰੁਪਈਆ ਤੇ ਉਹਦੇ ਘਰ ਵਾਲੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਪਰ ਸਰਕਾਰ ਉਸ ਗੱਲ ਤੇ ਆ ਨਹੀਂ ਰਹੀ, ਜਿਸ ਦੇ ਰੋਸ ਵਜੋਂ ਅੱਜ ਸਾਨੂੰ ਮਜਬੂਰਨ ਡਿਪੂ ਬੰਦ ਕਰਨਾ ਪਿਆ। ਔਰ ਸਰਕਾਰ ਨੂੰ ਅਸੀਂ ਵਾਰ-ਵਾਰ ਮੰਗ ਕਰਦੇ ਹਾਂ, ਸਰਕਾਰ ਨਾਲ ਵਾਰ-ਵਾਰ ਮੀਟਿੰਗ ਵੀ ਹੋ ਰਹੀ ਆ, ਪਰ ਸਰਕਾਰ ਕੁਝ ਨਾ ਕੁਝ ਦੇਣ ਤੋਂ ਆਨਾਕਾਨੀ ਕਰ ਰਹੀ ਆ, ਜਿਸ ਦੇ ਰੋਸ ਵਜੋਂ ਅੱਜ ਅਸੀਂ ਸਰਕਾਰ ਨੂੰ ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਵੇਰੇ 10 ਵਜੇ ਦਾ ਸਰਕਾਰ ਨੂੰ ਟਾਈਮ ਦਿੱਤਾ। ਜੇ ਤਾਂ ਸਰਕਾਰ ਨੇ 10 ਵਜੇ ਤੱਕ ਕੋਈ ਮਸਲਾ ਹੱਲ ਕਰਤਾ, ਜੇ ਨਹੀਂ ਕਰਦੀ ਤੇ 10 ਵਜੇ ਤੋਂ ਬਾਅਦ ਅਸੀਂ ਮੁਕੰਮਲ ਤੌਰ ਤੇ ਪੰਜਾਬ ਦੇ 27 ਦੇ 27 ਡਿਪੂ ਬੰਦ ਕਰਕੇ ਅਸੀਂ ਤਿੱਖਾ ਰੋਸ ਪ੍ਰਦਰਸ਼ਨ ਕਰਾਂਗੇ, ਬੱਸ ਸਟੈਂਡ ਬੰਦ ਕਰਾਂਗੇ ਔਰ ਰੋਡ ਜਾਮ ਕਰਾਂਗੇ।
ਜਲੰਧਰ 1 ਤੇ 2 ਦੋਨੋਂ ਬੰਦ ਨੇ।
ਤੇ ਹੁਣ ਤੱਕ ਕੋਈ ਸਰਕਾਰ ਵੱਲੋਂ ਕੋਈ ਆਸ਼ਵਾਸਨ ਮਿਲਿਆ ਜਾਂ ਕੋਈ ਗੱਲਬਾਤ, ਕੋਈ ਟੇਬਲ ਟਾਕ ਵਗੈਰਾ ਕੋਈ?
ਬਿਲਕੁਲ ਜੀ ਨਹੀਂ, ਅਜੇ ਫੋਨ ਦੇ ਰਾਹੀਂ ਰਾਬਤਾ ਕਾਇਮ ਹੋਇਆ, ਪਰ ਉਹ ਵੀ ਸਰਕਾਰ ਦਾ ਜਿੱਥੋਂ ਤੱਕ ਅਸੀਂ ਗੱਲਬਾਤ ਚਲਾਉਂਦੇ ਸੀ, ਪਰ ਉਹ ਸਰਕਾਰ ਉਸ ਰਾਬਤੇ ਦੇ ਵਿੱਚ ਆ ਨਹੀਂ ਰਹੀ, ਜਿਸ ਦੇ ਮਜਬੂਰਨ ਸਾਨੂੰ ਡਿਪੂ ਬੰਦ ਕਰਨਾ ਪਿਆ।
ਪਰਿਵਾਰ ਵੱਲੋਂ ਕੋਈ ਮੰਗ ਆਈ ਹੋਵੇ ਜਾਂ ਪਰਿਵਾਰ ਨੇ ਕੋਈ ਗੱਲਬਾਤ ਹੋਈ ਹੋਵੇ ਸਰਕਾਰ ਨਾਲ?
ਪਰਿਵਾਰ ਦੀ ਸਰਕਾਰ ਨਾਲ ਸ਼ਾਇਦ ਨਾ ਗੱਲ ਹੋਈ ਹੋਵੇ, ਅਸੀਂ ਜਥੇਬੰਦੀ ਵੱਲੋਂ ਆਪ ਮੰਗ ਕਰਦੇ ਹਾਂ, ਕਿਉਂਕਿ ਸਾਡਾ ਕੱਚਾ ਸਾਥੀ ਸੀ, ਕੱਚਾ ਮੁਲਾਜ਼ਮ ਸੀਗਾ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਸਰਕਾਰ ਸਾਨੂੰ ਮਾੜੀ ਮੋਟੀ ਸਹੂਲਤ ਦਿੰਦੀ ਸੀ, ਉਹ ਵੀ ਸਰਕਾਰ ਨੇ ਸਾਡੇ ਤੋਂ ਸਹੂਲਤ ਖੋਹ ਲਈ, ਜਿਸ ਦੇ ਰੋਸ ਵਜੋਂ ਅਸੀਂ ਆਪ ਅੱਜ ਪ੍ਰਦਰਸ਼ਨ ਕਰਕੇ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਪਰ ਜੋ ਇਸ ਕੱਲ ਹੋਇਆ ਵਾ, ਜੋ ਸਾਡੇ ਸਾਥੀ ਦਾ ਕਤਲ ਹੋਇਆ, ਬਹੁਤ ਮੰਦਭਾਗੀ ਗੱਲ ਆ। ਇਦਾਂ ਦਾ ਹੋਣਾ ਨਹੀਂ ਚਾਹੀਦਾ। ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਜਿਹੜੇ ਇਦਾਂ ਦੇ ਗਲਤ ਅਨਸਰ ਆ, ਜਿਹੜੇ ਦਿਨ ਪਦਰ ਦਿਨ ਕਤਲ ਹੋ ਰਹੇ ਆ, ਇਹਨਾਂ ਨੂੰ ਨੱਥ ਪਾਈ ਜਾਵੇ ਔਰ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਡਿਪੂ? ਦੋਨੋਂ ਡਿਪੂ ਬੰਦ ਨੇ ਜਲੰਧਰ ਵਨ ਟੂ?
ਬਿਲਕੁਲ ਜੀ, ਜਲੰਧਰ ਦੇ ਦੋਨੋਂ ਡਿਪੂ ਬੰਦ ਆ। ਸਵੇਰ ਤੋਂ ਅਸੀਂ 10 ਵਜੇ ਤੋਂ ਪੰਜਾਬ ਦੇ ਟੋਟਲ 27 ਦੇ 27 ਡਿਪੂ ਬੰਦ ਕਰਾਂਗੇ। ਡਿਪੂ ਬੰਦ ਕਰਕੇ ਉਸ ਤੋਂ ਬਾਅਦ ਅਸੀਂ ਜੋ ਸਾਡੀ ਅਗਲੀ ਰਣਨੀਤੀ ਹੋਏਗੀ, ਜੋ ਐਕਸ਼ਨ ਹੋਏਗਾ, ਉਹ ਸਵੇਰੇ ਅਸੀਂ 10 ਵਜੇ ਤੋਂ ਬਾਅਦ ਕਰਾਂਗੇ।
ਠੀਕ ਹੈ ਜੀ।
ਸਰਕਾਰ ਦੇ ਕਿਸੇ ਲੈਵਲ ਤੇ ਤੁਹਾਡੀ ਗੱਲ ਹੋਈ?
Dainik Savera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।